markasvad ਤੋਂ ਪ੍ਰੇਰਿਤ ਨੇ, ਠੀਕ ਹੈ ਜੀ। ਕੋਈ ਗੁਰੂ ਨਾਨਕ ਸਾਹਿਬ ਤੋਂ ਪ੍ਰੇਰਿਤ ਹੈ, ਠੀਕ ਹੈ ਜੀ। ਕੋਈ ਮਹਾਤਮਾ ਬੁੱਧ ਤੋਂ ਪ੍ਰੇਰਿਤ ਹੈ, ਠੀਕ ਹੈ ਜੀ। ਪਰ ਇੱਥੇ ਆ ਕੇ ਅਸੀਂ ਪੰਜੇ ਉਂਗਲਾਂ ਦਾ ਮੋਕਾ ਬਣ ਗਏ। ਕਿਸੇ ਨੂੰ ਕਾਮਰੇਡ ਕਹਿਣਾ ਜਾਂ ਨਹੀਂ ਕਹਿਣਾ, ਇਹ ਬੰਦੇ ਦਾ ਨਿੱਜੀ ਫੈਸਲਾ ਹੈ। ਉਹ ਜੀਵਨ ਜਾਂਚ ਇੱਕ ਨੰਬਰ ਤੇ ਤਾਂ ਹੈ ਕਿਉਂਕਿ ਸਭ ਤੋਂ ਪਹਿਲਾਂ ਅਸੀਂ ਧਰਮ ਗ੍ਰੰਥਾਂ ਤੋਂ ਅਸੀਂ ਜੀਵਨ ਦੀ ਜਾਂਚ ਸਿੱਖਣੀ ਹੈ ਕਿ ਅਸੀਂ ਜਿਉਣਾ ਕਿਵੇਂ। ਤੇ ਜਿਹੜੇ ਹੱਕਾਂ ਦੀ ਲੜਾਈ ਕਰਦੇ ਆ ਨਾ, ਇਹ ਕਿਸੇ ਨਾ ਕਿਤੋਂ ਜਾਂਚ ਲੈ ਕੇ ਆਏ ਆ, ਤਾਂ ਇੱਥੇ ਬੈਠਦੇ ਆ, ਤਾਂ ਇੱਥੇ ਬੈਠਦੇ ਆ। ਇਹ ਜਾਂਚ ਹਰੇਕ ਜੀਵਨ ਜਾਂਚ ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਗੱਲ ਹੈ ਬੰਦੇ ਦੇ ਜੀਵਨ ਦੇ ਵਿੱਚ ਹੋਣੀ ਜ਼ਰੂਰੀ ਹੈ, ਉਹ ਹੈ ਜੀ ਸੱਚ। ਕੀ ਹੈ ਜੀ? ਸੱਚ। ਹੱਕ ਦੀ ਲੜਾਈ, ਸੱਚ ਦੀ ਲੜਾਈ, ਕਿਉਂਕਿ ਦੂਜੇ ਦਾ ਹੱਕ ਖਾਣ ਵਾਲੇ ਨੂੰ ਤਾਂ ਬਾਬੇ ਨਾਨਕ ਨੇ ਕਿਹਾ ਹੀ ਆ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਜਦੋਂ ਬਾਬੇ ਨਾਨਕ ਨੇ ਸਿੱਖੀ ਦਾ ਬੂਟਾ ਲਾਇਆ ਤੇ ਜਦੋਂ ਸਿੱਖ ਹੁੰਦੇ, ਕਹਿਣਾ ਸਿੱਖ ਨੂੰ ਵੀ ਸੀ ਬਾਬੇ ਨਾਨਕ ਨੇ ਕਿ ਭਾਈ ਤੂੰ ਹੁਣ ਤੂੰ ਦੇਖ ਲੈ ਤੂੰ ਕੀ ਖਾਏਗਾ, ਤੂੰ ਤਾਂ ਦੁਨੀਆ ਭਰ ਦੇ ਗੰਦ ਖਾਈ ਜਾਂਦਾ। ਸਾਰਿਆਂ ਨੂੰ ਕਹਿ ਕਹਿ ਕੇ ਗੱਲਾਂ ਕਹੀਆਂ ਨੇ ਤੇ ਉਸ ਇਨਕਲਾਬੀ ਸੋਚ ਤੋਂ ਉੱਥੋਂ ਅਸੀਂ ਜੁੜੇ ਹੋਏ ਆ, ਤਾਂ ਕਰਕੇ ਇੱਥੇ ਆਏ ਆ। ਤੇ ਜੇ ਇੱਥੇ ਕਾਮਰੇਡ ਬੋਲ ਕੇ ਸਾਨੂੰ ਕੁਝ ਕਹਿ ਦੇਵੇ, ਹਾਂਜੀ, ਤੇ ਆ ਕੇ ਜਿਹੜਾ ਉਸ ਨਾਵਲ ਦਾ ਮੇਨ ਪਾਤਰ ਹੁੰਦਾ ਨਾ, ਗੁਰਦੁਆਰਾ ਸਾਹਿਬ ਖੜਿਆ ਹੁੰਦਾ, ਨਤਮਸਤਕ ਹੁੰਦਾ ਤੇ ਆ ਕੇ ਕਹਿੰਦਾ, ਹੇ ਸੱਚੇ ਪਾਤਸ਼ਾਹ, ਹੇ ਸੱਚੇ ਪਾਤਸ਼ਾਹ, ਸਾਰਾ ਕੁਝ ਮੈਂ ਘੁੰਮ ਕੇ ਦੇਖ ਲਿਆ, ਸਾਰਾ ਕੁਝ ਘੁੰਮ ਕੇ ਦੇਖ ਲਿਆ, ਪਰ ਦਸ਼ਮੇਸ਼ ਦੀ ਤਲਵਾਰ ਤੋਂ ਬਿਨਾਂ, ਦਸ਼ਮੇਸ਼ ਦੀ ਕਿਰਪਾਨ ਤੋਂ ਬਿਨਾਂ ਇਹ ਇਨਕਲਾਬ ਨਹੀਂ ਆ ਸਕਦਾ। ਗੱਲ ਉਹੀ ਹੈ, ਭਾਵੇਂ ਅਸੀਂ ਉਸ ਲੈ ਸੋ ਪੰਡਤ ਜੋ ਮਨ ਪ੍ਰਬੋਧੈ, ਅਸਲੀ ਪੰਡਤ ਉਹੀ ਹੈ ਜਿਹੜਾ ਆਪਣੇ ਮਨ ਨੂੰ ਪ੍ਰਬੋਧਦਾ ਹੈ। ਉਹ ਕਿਸੇ ਦੇ ਪ੍ਰਭਾਵ ਨੂੰ ਕਬੂਲਦਾ ਨਹੀਂ, ਅੰਦਰੋਂ ਸੋਚਦਾ ਯਾਰ ਜਿਹੜਾ ਬੰਦਾ ਮੈਨੂੰ ਗੱਲ ਕਹਿ ਗਿਆ ਮੈਂ ਉਹਦੀ ਗੱਲ ਮੰਨਾਂ ਕਿ ਨਾ ਮੰਨਾਂ, ਇਸ ਦੁਚਿੱਤੀ ਦੇ ਵਿੱਚ ਨਹੀਂ ਪੈਂਦਾ। ਪੰਡਤ ਕੌਣ ਹੈ? ਜੋ ਮਨ ਪ੍ਰਬੋਧੈ, ਆਪਦੇ ਮਨ ਨੂੰ ਪ੍ਰਬੋਧ ਕੇ ਨਾ ਜਿਹੜਾ ਅਸਲੀ ਸੱਚ ਦੀ ਪਛਾਣ ਕਰ ਲੇ ਵੀ ਆਹ ਰਾਹ ਮੇਰਾ ਯਾਰ, ਮੈਂ ਇੱਧਰ ਜਾਣਾ। ਜ਼ਰੂਰ ਕਹਿਣਾ ਉਹਨਾਂ ਜਿਹਾ ਗੱਲਾਂ 'ਚ ਕਿ ਵੀ ਹਰ ਕਿਸੇ ਦਾ ਕੋਈ ਨਾ ਕੋਈ ਇਸ਼ਟ ਹੁੰਦਾ, ਉਸ ਤੋਂ ਪ੍ਰੇਰਿਤ ਹੋ ਕੇ ਉਹ ਗੱਲਾਂ ਇੱਥੇ ਕਹਿੰਦਾ, ਠੀਕ ਹੈ ਨਾ ਜੀ। ਇੱਥੇ ਆ ਕੇ ਸਾਥੀ markasvad ਤੋਂ ਪ੍ਰੇਰਿਤ ਨੇ, ਠੀਕ ਹੈ ਜੀ। ਕੋਈ ਗੁਰੂ ਨਾਨਕ ਸਾਹਿਬ ਤੋਂ ਪ੍ਰੇਰਿਤ ਹੈ, ਠੀਕ ਹੈ ਜੀ। ਕੋਈ ਮਹਾਤਮਾ ਬੁੱਧ ਤੋਂ ਪ੍ਰੇਰਿਤ ਹੈ, ਠੀਕ ਹੈ ਜੀ। ਪਰ ਇੱਥੇ ਆ ਕੇ ਅਸੀਂ ਪੰਜੇ ਉਂਗਲਾਂ ਦਾ ਮੋਕਾ ਬਣ ਗਏ। ਕਿਸੇ ਨੂੰ ਕਾਮਰੇਡ ਕਹਿਣਾ ਜਾਂ ਨਹੀਂ ਕਹਿਣਾ, ਇਹ ਬੰਦੇ ਦਾ ਨਿੱਜੀ ਫੈਸਲਾ ਹੈ। ਉਹ ਆਪ ਫੈਸਲਾ ਕਰ ਲਵੇ ਕਿ ਮੈਂ ਕਾਮਰੇਡ ਹਾਂ ਜਾਂ ਨਹੀਂ ਹਾਂ। ਇਹ ਕਿਸੇ ਤੇ ਆਪਾਂ ਥੋਪ ਨਹੀਂ ਸਕਦੇ ਕਿ ਵੀ ਤੁਸੀਂ ਕਾਮਰੇਡ ਕਹਿਣਾ ਬੰਦ ਕਰੋ ਜਾਂ ਨਾ ਕਰੋ। ਮੈਂ ਖੁਦ ਕਹਿੰਦਾ ਮੈਂ ਕਾਮਰੇਡ ਨਹੀਂ ਹੈਗਾ, ਮੈਂ ਕਾਮਰੇਡ ਨਹੀਂ ਹੈਗਾ, ਮੈਂ ਖੁਦ ਕਹਿੰਦਾ। ਪ੍ਰੇਰਿਤ ਮੈਂ ਗੁਰੂ ਨਾਨਕ ਸਾਹਿਬ ਤੋਂ ਹਾਂ। ਗੁਰੂ ਨਾਨਕ ਸਾਹਿਬ ਦੀਆਂ ਗੱਲਾਂ ਕਰੂੰਗਾ ਮੈਂ, ਗੁਰੂ ਨਾਨਕ ਸਾਹਿਬ ਤੋਂ ਹੀ ਲੈ ਕੇ ਇਹ ਗੱਲ ਸ਼ੁਰੂ ਕਰੂੰਗਾ। ਗੁਰੂ ਨਾਨਕ ਸਾਹਿਬ ਜਦੋਂ ਇਸ ਦੁਨੀਆ ਤੇ ਆਏ ਹੈ ਨਾ, ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਬਾਣੀ ਲਿਖੀ ਹੈ। ਚਲੋ ਹੋਰ ਗੱਲ ਕਰੀਏ, ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਇੱਕ ਗੱਲ ਕਹੀ ਹੈ, ਇੱਕ ਓੰਕਾਰ। ਜਿੱਥੋਂ ਗੱਲ ਚੱਲੀ ਹੈ ਕਿ ਆਪਦੇ ਆਪਦੇ ਧਰਮ 'ਚ ਪੱਕੇ ਹੋ। ਆਪਾਂ ਕਿਸੇ ਦੀ ਵਿਰੋਧਤਾ ਨਹੀਂ ਕਰਦੇ, ਵਿਚਾਰ ਨੇ, ਕਿਉਂਕਿ ਵਿਚਾਰ ਕੀਤੇ ਜਾਂਦੇ ਨੇ ਤੇ ਵਿਚਾਰਾਂ 'ਚੋਂ ਹੀ ਗੱਲਾਂ ਨਿਕਲ ਕੇ ਆਉਂਦੀਆਂ ਨੇ।
ਗੁਰੂ ਨਾਨਕ ਸਾਹਿਬ ਨੇ ਗੱਲ ਕਹੀ ਹੈ ਇੱਕ ਹੀ ਓੰਕਾਰ, ਇੱਕ ਦੀ ਗੱਲ ਗੁਰੂ ਨਾਨਕ ਸਾਹਿਬ ਨੇ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਇੱਕ ਦਾ ਮਤਲਬ ਕੀ ਹੈ? ਉਹ ਸੱਚ ਜਿਹੜਾ ਪਹਿਲਾਂ ਵੀ ਸੱਚ ਹੈ, ਆਦਿ ਸੱਚ ਹੈ, ਜੁਗਾਦ ਸੱਚ ਹੈ, ਹੈ ਵੀ ਸੱਚ ਹੈ। ਉਹ ਸੱਚ ਜਿਹੜਾ ਪਹਿਲਾਂ ਵੀ ਸੱਚ ਸੀ, ਹੁਣ ਵੀ ਸੱਚ ਹੈ ਤੇ ਆਉਂਦੇ ਵੀ ਸੱਚ ਹੀ ਰਹੂਗਾ, ਉਹਨੂੰ ਕੋਈ ਮਿਟਾ ਨਹੀਂ ਸਕਦਾ। ਉਸ ਅਕਾਲ ਪੁਰਖ ਦੀ ਟੇਕ ਲੈਣੀ ਹੈ। ਠੀਕ ਹੈ ਜੀ। ਹੁਣ ਜਿੰਨੇ ਵੀ ਧਰਮ ਗ੍ਰੰਥ ਨੇ ਆਪਣੇ, ਗੁਰੂ ਗ੍ਰੰਥ ਸਾਹਿਬ ਲਾ ਲਓ ਤੇ ਬਾਈਬਲ ਕਹਿ ਲਓ, ਕੁਰਾਨ ਸ਼ਰੀਫ ਹੋ ਗਏ, ਗੀਤਾ ਹੋ ਗਏ, ਸਾਰੇ ਸਤਿਕਾਰਯੋਗ ਨੇ। ਸਾਰਿਆਂ ਦੇ ਵਿੱਚ ਦੋ ਗੱਲਾਂ ਹੁੰਦੀਆਂ ਨੇ। ਪਹਿਲੀ ਗੱਲ ਜਿਹੜੀ ਹੁੰਦੀ ਹੈ, ਜੋ ਮੈਨੂੰ ਸਮਝ ਆਈ ਹੈ, ਪਹਿਲੀ ਗੱਲ ਹੈਗੀ ਹੈ ਜੀ ਜੀਵਨ ਜਾਂਚ, ਤੇ ਜਿਹੜੀ ਦੂਜੀ ਗੱਲ ਹੈ ਉਹ ਹੁੰਦੀ ਹੈ ਅਧਿਆਤਮਵਾਦ। ਜੀਵਨ ਜਾਂਚ ਇੱਕ ਨੰਬਰ ਤੇ ਤਾਂ ਹੈ ਕਿਉਂਕਿ ਸਭ ਤੋਂ ਪਹਿਲਾਂ ਅਸੀਂ ਧਰਮ ਗ੍ਰੰਥਾਂ ਤੋਂ ਅਸੀਂ ਜੀਵਨ ਦੀ ਜਾਂਚ ਸਿੱਖਣੀ ਹੈ ਕਿ ਅਸੀਂ ਜਿਉਣਾ ਕਿਵੇਂ ਹੈ। ਤੇ ਜਿਹੜੇ ਹੱਕਾਂ ਦੀ ਲੜਾਈ ਕਰਦੇ ਆ ਨਾ, ਇਹ ਕਿਸੇ ਨਾ ਕਿਤੋਂ ਜਾਂਚ ਲੈ ਕੇ ਆਏ ਆ ਤਾਂ ਇੱਥੇ ਬੈਠਦੇ ਆ, ਤਾਂ ਇੱਥੇ ਬੈਠਦੇ ਆ। ਇਹ ਜਾਂਚ ਹਰੇਕ ਦੇ ਜੀਵਨ ਦੇ ਵਿੱਚ ਕਿਤੋਂ ਨਾ ਕਿਤੋਂ ਹੁੰਦੀ ਆ। ਹੁਣ ਜੀਵਨ ਜਾਂਚ ਦੀ ਗੱਲ ਹੈ, ਦੂਜੀ ਅਧਿਆਤਮਵਾਦ ਦੀ ਗੱਲ ਹੈ। ਗੁਰੂ ਨਾਨਕ ਸਾਹਿਬ ਨੇ ਜੀਵਨ ਜਾਂਚ ਦੀ ਗੱਲ ਕੀਤੀ ਹੈ, ਅਧਿਆਤਮਵਾਦ ਦੀ ਗੱਲ ਕੀਤੀ ਹੈ। ਬਈ ਸਭ ਤੋਂ ਪਹਿਲਾਂ ਜੇ ਤੁਸੀਂ ਉਸ ਪਰਮਾਤਮਾ ਨੂੰ ਪਾਉਣਾ ਚਾਹੁੰਦੇ ਹੋ ਨਾ, ਪਹਿਲਾਂ ਜਿਹੜੀ ਆਮ ਜ਼ਿੰਦਗੀ ਦੇ ਵਿੱਚ ਰੋਜ਼ ਤੁਸੀਂ ਕੰਮ ਕਰਦੇ ਹੋ, ਆਪਦੀ ਪੀੜ੍ਹੀ ਥੱਲੇ ਸੋਟਾ ਮਾਰ ਲਿਆ ਕਰੋ ਵੀ ਤੁਸੀਂ ਸਹੀ ਹੋ। ਤਾਂਹੀਓ ਗੁਰਬਾਣੀ ਦੇ ਵਿੱਚ ਲਿਖਿਆ, ਬੰਦੇ ਖੋਜ ਦਿਲ ਹਰ ਰੋਜ਼, ਬਾਬਾ ਫਰੀਦ ਜੀ, ਬੰਦੇ ਖੋਜ ਦਿਲ ਹਰ ਦਿਨ ਹਰ ਰੋਜ਼, ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਹਰ ਰੋਜ਼ ਤੂੰ ਆਪਣਾ ਦਿਲ ਖੋਜ। ਜਿਵੇਂ ਕੱਲ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਸੀ ਕਿ ਸ਼ੀਸ਼ੇ ਮੂਹਰੇ ਖੜੇ ਹੋ ਕੇ ਕਦੇ ਆਪਦੇ ਆਪ ਨਾਲ ਨਜ਼ਰਾਂ ਮਿਲਾ ਕੇ ਦੇਖਿਆ ਕਰੋ ਕਿ ਵੀ ਕਿਸੇ ਦਾ ਕੁਝ ਗਲਤ ਤਾਂ ਨਹੀਂ ਕਰਕੇ ਆਇਆ। ਉਹੀ ਗੱਲ ਹੈ, ਇਹ ਜਜ਼ਬੇ ਕਿੱਥੋਂ ਆਉਂਦੇ ਨੇ? ਕਿਤੇ ਨਾ ਕਿਤੇ ਅਸੀਂ ਪੜ੍ਹੇ ਆ, ਐਵੇਂ ਨਹੀਂ ਆਏ ਇਹ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਪਰੇਸ਼ਾਨੀ ਨਾ, ਪਰੇਸ਼ਾਨੀ ਦੇ ਵਿੱਚ ਨਾ ਭਟਕ ਤੂੰ, ਪਹਿਲਾਂ ਫਿਰ ਪਹਿਲਾਂ ਦੇਖ ਤੂੰ ਆਪਣੇ ਆਪ ਨੂੰ, ਦਿਲ ਨੂੰ ਖੋਜ ਵੀ ਤੂੰ ਕੁਝ ਗਲਤ ਤਾਂ ਨਹੀਂ ਕੀਤਾ। ਤੇ ਜੇ ਅਸੀਂ ਗਲਤ ਹੁੰਦੇ ਫਿਰ ਇੱਥੇ ਬੈਠਦੇ ਨਹੀਂ ਸੀ ਤੇ ਸਾਨੂੰ ਮੋੜਨ ਵਾਲੇ ਵੀ ਬਹੁਤ ਆ ਜਾਂਦੇ। ਤੇ ਦੂਜੀ ਗੱਲ, ਗੁਰੂ ਨਾਨਕ ਸਾਹਿਬ ਜਦੋਂ ਇੱਥੇ ਆਏ ਹੈ ਨਾ, ਮੈਂ ਨਾਲ ਨਾਲ ਇੱਕ ਹਾਂਜੀ ਇੱਕ ਦੋ ਗੱਲਾਂ ਆਪਣੇ ਕਰ ਲਈਆਂ, ਅਧਿਆਤਮਵਾਦ ਦੀ ਹੋ ਗਈ ਤੇ ਜੀਵਨ ਜਾਂਚ ਦੀ ਹੋ ਗਈ। ਹੁਣ ਜੀਵਨ ਜਾਂਚ ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਗੱਲ ਹੈ ਬੰਦੇ ਦੇ ਜੀਵਨ ਦੇ ਵਿੱਚ ਹੋਣੀ ਜ਼ਰੂਰੀ ਹੈ, ਉਹ ਹੈ ਜੀ ਸੱਚ। ਕੀ ਹੈ ਜੀ? ਸੱਚ। ਹੱਕ ਦੀ ਲੜਾਈ, ਸੱਚ ਦੀ ਲੜਾਈ, ਕਿਉਂਕਿ ਦੂਜੇ ਦਾ ਹੱਕ ਖਾਣ ਵਾਲੇ ਨੂੰ ਤਾਂ ਬਾਬੇ ਨਾਨਕ ਨੇ ਕਿਹਾ ਹੀ ਹੈ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਬਾਬੇ ਨਾਨਕ ਤੋਂ ਸਵਾਲ ਕੀਤਾ ਸੀ ਕਿਸੇ ਨੇ ਕਿ ਦੱਸੋ ਜੀ ਹਿੰਦੂ ਚੰਗਾ ਕਿ ਮੁਸਲਮਾਨ ਚੰਗਾ?
ਪੁੱਛਣ ਫੋਲ ਕਿਤਾਬ ਨੂੰ ਵੀ ਤੂੰ ਕਿਤਾਬ ਨੂੰ ਫੋਲ ਕੇ ਦੱਸ, ਜਿਹੜੀ ਪੋਥੀ ਲਈ ਫਿਰਦਾ ਭਈ ਹਿੰਦੂ ਚੰਗਾ ਹੈ ਕਿ ਮੁਸਲਮਾਨ ਚੰਗਾ ਹੈ? ਕਹਿੰਦੇ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਜਿਨ੍ਹਾਂ ਦੇ ਕਰਮ ਚੰਗੇ ਨਹੀਂ ਉਹ ਦੋਨੋਂ ਰੋਂਦੇ ਨੇ। ਕਹਿੰਦੇ ਫੇਰ ਕਹਿੰਦੇ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਵੀ ਜਿਹੜਾ ਹੱਕ ਕਿਸੇ ਦਾ ਮਾਰ ਕੇ ਖਾਂਦਾ ਹੈ, ਜੇ ਤਾਂ ਭਾਈ ਉਹ ਮੁਸਲਮਾਨ ਹੈ, ਉਹ ਸੂਰ ਨੂੰ ਚੰਗਾ ਸਮਝਦੇ ਆ, ਫਿਰ ਸਮਝ ਲਓ ਕਿ ਸੂਰ ਦਾ ਮਾਸ ਖਾ ਗਏ। ਜੇ ਉਹ ਹਿੰਦੂ ਹੈ ਤਾਂ ਫਿਰ ਉਹ ਗਾਂ ਖਾ ਗਏ। ਇਹ ਕਿਸੇ ਦਾ ਹੱਕ ਮਾਰਨ ਦੀ ਗੱਲ ਹੁੰਦੀ ਹੈ। ਤੇ ਜਦੋਂ ਬਾਬੇ ਨਾਨਕ ਨੇ ਸਿੱਖੀ ਦਾ ਬੂਟਾ ਲਾਇਆ ਤੇ ਜਦੋਂ ਸਿੱਖ ਹੁੰਦੇ, ਕਹਿਣਾ ਸਿੱਖ ਨੂੰ ਵੀ ਸੀ ਬਾਬੇ ਨਾਨਕ ਨੇ ਕਿ ਭਾਈ ਤੂੰ ਹੁਣ ਤੂੰ ਦੇਖ ਲੈ ਤੂੰ ਕੀ ਖਾਏਗਾ, ਤੂੰ ਤਾਂ ਦੁਨੀਆ ਭਰ ਦੇ ਗੰਦ ਖਾਈ ਜਾਂਦਾ। ਸਾਰਿਆਂ ਨੂੰ ਕਹਿ ਕਹਿ ਕੇ ਗੱਲਾਂ ਕਹੀਆਂ ਨੇ ਤੇ ਉਸ ਇਨਕਲਾਬੀ ਸੋਚ ਤੋਂ ਉੱਥੋਂ ਅਸੀਂ ਜੁੜੇ ਹੋਏ ਆ, ਤਾਂ ਕਰਕੇ ਇੱਥੇ ਆਏ ਆ। ਤੇ ਜੇ ਇੱਥੇ ਕਾਮਰੇਡ ਬੋਲ ਕੇ ਸਾਨੂੰ ਕੁਝ ਕਹਿ ਦੇਵੇ। ਹਾਂਜੀ, ਤੇ ਮੈਂ ਇੱਕ ਹੋਰ ਗੱਲ ਕਰਦਿਆਂ, ਇੱਥੇ ਮੈਂ ਬਹੁਤਾ ਕਿਤਾਬਾਂ ਜ਼ਿਆਦਾ ਨਹੀਂ ਪੜ੍ਹੀਆਂ, ਪਰ ਇੱਕ ਨਾਵਲ ਜ਼ਰੂਰ ਪੜ੍ਹਿਆ ਜਸਵੰਤ ਸਿੰਘ ਕੰਵਲ ਦਾ, ਐਨੇ ਆ ਝੋਠੋ ਸੂਰਮਾ। ਉਸ ਨਾਵਲ ਦੇ ਵਿੱਚ ਸਾਰੀ ਕਿਤਾਬ ਦੇ ਵਿੱਚ ਸਾਰੀ ਕਿਤਾਬ ਦੇ ਵਿੱਚ markasvad ਦੀ ਗੱਲ ਕੀਤੀ ਗਈ ਹੈ, ਇਨਕਲਾਬ ਦੀ ਗੱਲ ਕੀਤੀ ਗਈ ਹੈ, ਜਿਹੜੀਆਂ ਮੁਹਿੰਮਾਂ ਛੇੜੀਆਂ ਨੇ ਕਾਮਰੇਡਾਂ ਦੀਆਂ ਸਾਰੀ ਗੱਲ ਕੀਤੀ ਗਈ ਹੈ। ਪਰ ਲਾਸਟ ਤੇ ਆ ਕੇ ਜਿਹੜਾ ਉਸ ਨਾਵਲ ਦਾ ਮੇਨ ਪਾਤਰ ਹੁੰਦਾ ਨਾ, ਗੁਰਦੁਆਰਾ ਸਾਹਿਬ ਖੜਿਆ ਹੁੰਦਾ, ਨਤਮਸਤਕ ਹੁੰਦਾ ਤੇ ਆ ਕੇ ਕਹਿੰਦਾ, ਹੇ ਸੱਚੇ ਪਾਤਸ਼ਾਹ, ਹੇ ਸੱਚੇ ਪਾਤਸ਼ਾਹ, ਸਾਰਾ ਕੁਝ ਮੈਂ ਘੁੰਮ ਕੇ ਦੇਖ ਲਿਆ, ਸਾਰਾ ਕੁਝ ਘੁੰਮ ਕੇ ਦੇਖ ਲਿਆ, ਪਰ ਦਸ਼ਮੇਸ਼ ਦੀ ਤਲਵਾਰ ਤੋਂ ਬਿਨਾਂ, ਦਸ਼ਮੇਸ਼ ਦੀ ਕਿਰਪਾਨ ਤੋਂ ਬਿਨਾਂ ਇਹ ਇਨਕਲਾਬ ਨਹੀਂ ਆ ਸਕਦਾ। ਗੱਲ ਉਹੀ ਹੈ, ਭਾਵੇਂ ਅਸੀਂ ਉਸ ਲਹਿਰ ਨਾਲ ਜੁੜੇ ਹਾਂ, ਪਰ ਇਹ ਬੰਦੇ ਦਾ ਨਿੱਜੀ ਫੈਸਲਾ, ਥੋਪ ਨਹੀਂ ਸਕਦੇ। ਹੁਣ ਅਸੀਂ ਕਿਸੇ ਨੂੰ ਕਿਵੇਂ ਕਹਿ ਦਾਂਗੇ ਕੋਈ ਮਹਾਤਮਾ ਬੁੱਧ ਤੋਂ ਪ੍ਰੇਰਿਤ ਹੈ, ਕੋਈ ਨਾਨਕ ਸਾਹਿਬ ਤੋਂ ਪ੍ਰੇਰਿਤ ਹੈ, ਤੇ ਆਪਦੇ ਆਪਦੇ ਇਸ਼ਟ ਨੂੰ ਨਾਲ ਲੈਣਾ ਬਹੁਤ ਵਧੀਆ ਗੱਲ ਕੀਤੀ ਹੈ, ਬਹੁਤ ਹੀ ਵਧੀਆ ਗੱਲ ਕੀਤੀ ਹੈ। ਪਰ ਆਪਾਂ ਇਹ ਨਾ ਕਹੀਏ ਨਾ, ਕਿਉਂਕਿ ਜਿਹੜੇ ਸਾਡੇ ਮਾਰਕਸਵਾਦੀ ਸਾਥੀ ਨੇ, ਕਿਉਂਕਿ ਇਹ ਗੱਲ ਪੰਡਾਲ ਦੇ ਵਿੱਚ ਕਹਿਣੀ ਸ਼ਾਇਦ ਮੈਨੂੰ ਲੱਗਦਾ ਵੀ ਇਹਦਾ ਨੁਕਸਾਨ ਹੈ ਕਿ ਆਪਣੇ ਆਪ ਨੂੰ ਕਾਮਰੇਡ ਕਹਿਣਾ ਬੰਦ ਕਰੋ, ਕਿਉਂਕਿ ਅਸੀਂ ਇੱਥੇ ਸਾਰੇ ਇੱਕ ਹਾਂ। ਮੈਨੂੰ ਨਹੀਂ ਪਤਾ ਵੀ ਮੈਂ ਸਹੀ ਬੋਲ ਰਿਹਾ ਜਾਂ ਗਲਤ ਬੋਲ ਰਿਹਾ, ਇਹ ਸਾਰਾ ਤੁਹਾਡੇ ਹੱਥ ਹੈ ਇਹ ਫੈਸਲਾ, ਪਰ ਜਿਹੜੀ ਗੱਲ ਹੈ ਜੋ ਮੈਨੂੰ ਸਮਝ ਆਈ ਹੈ ਮੈਂ ਉਹ ਬੋਲੀ ਹੈ। ਤੇ ਗੁਰੂ ਨਾਨਕ ਸਾਹਿਬ ਜਦੋਂ ਇੱਥੇ ਆਏ ਨੇ ਨਾ, ਤਾਂ ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਸੋ ਪੜ੍ਹਿਆ ਸੋ ਪੰਡਤ ਬੀਨਾ, ਜਿੰਨੀ ਕਮਾਣਾ ਨਾਉ।
ਨਹੀਂ ਹੁੰਦਾ।
ਪੜ੍ਹਨ ਲਿਖਣ ਦੀ ਗੱਲ ਕੀਤੀ ਗਈ ਹੈ, ਸੋ ਪੜ੍ਹਿਆ ਸੋ ਪੰਡਤ, ਸੋ ਪੰਡਤ ਜੋ ਮਨ ਪ੍ਰਬੋਧ ਹੈ। ਅਸਲੀ ਪੰਡਤ ਉਹੀ ਹੈ ਜਿਹੜਾ ਆਪਣੇ ਮਨ ਨੂੰ ਪ੍ਰਬੋਧਦਾ ਹੈ, ਉਹ ਕਿਸੇ ਦੇ ਪ੍ਰਭਾਵ ਨੂੰ ਕਬੂਲਦਾ ਨਹੀਂ, ਅੰਦਰੋਂ ਸੋਚਦਾ ਯਾਰ ਜਿਹੜਾ ਬੰਦਾ ਮੈਨੂੰ ਗੱਲ ਕਹਿ ਗਿਆ ਮੈਂ ਉਹਦੀ ਗੱਲ ਮੰਨਾਂ ਕਿ ਨਾ ਮੰਨਾਂ, ਇਸ ਦੁਚਿੱਤੀ ਦੇ ਵਿੱਚ ਨਹੀਂ ਪੈਂਦਾ। ਪੰਡਤ ਕੌਣ ਹੈ? ਜੋ ਮਨ ਪ੍ਰਬੋਧ ਹੈ, ਆਪਦੇ ਮਨ ਨੂੰ ਪ੍ਰਬੋਧ ਕੇ ਨਾ ਜਿਹੜਾ ਅਸਲੀ ਸੱਚ ਦੀ ਪਛਾਣ ਕਰ ਲੇ ਵੀ ਆਹ ਰਾਹ ਮੇਰਾ ਯਾਰ, ਮੈਂ ਇੱਧਰ ਜਾਣਾ।
ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦੱਸੋ ਜੀ, ਤੇ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਨਾ ਜੀ। ਧੰਨਵਾਦ।